ਸਤਿ ਸ਼੍ਰੀ ਅਕਾਲ ਜੀ, Punjab life style channel 'ਚ ਤੁਹਾਡਾ welcome ਆ। ਮੈਂ ਕਈ ਦਿਨਾਂ ਦੀ ਸੋਚਦੀ ਵੀ ਕੋਈ ਮੈਂ ਛੋਟੀ ਮੋਟੀ ਵੀਡੀਓ ਆਪਣੀ ਆਵਾਜ਼ ਦੇ ਨਾਲ ਰਿਕਾਰਡ ਕਰਾਂ, ਪਰ ਮੇਰਾ ਗਲਾ ਖਰਾਬ ਹੋਣ ਕਰਕੇ ਮੈਂ ਕਰ ਹੀ ਨਹੀਂ ਪਾਈ। ਮੈਂ ਸੋਚਦੀ ਹਾਂ ਵੀ ਸਾਡੀਆਂ ਕੁੜੀਆਂ ਕਿੱਥੇ ਸੇਫ ਹੋ ਸਕਦੀਆਂ। ਜਿਹੜੀ ਇੱਕ ਤਾਜ਼ੀ ਖਬਰ ਆਪਾਂ ਨੇ ਸੁਣੀ ਆ ਵੀ ਕੋਲਕਾਤਾ ਵਿੱਚ ਇੱਕ ਜੂਨੀਅਰ ਡਾਕਟਰ ਕੁੜੀ ਨਾਲ ਉਹਦੀ ਉਹ ਵਰਕ ਪਲੇਸ 'ਤੇ, ਜਿੱਥੇ ਉਹ ਨੌਕਰੀ ਕਰਦੀ ਆ, ਉਹਦਾ ਰੇਪ ਹੋ ਗਿਆ, ਉਹਦਾ ਮਰਡਰ ਵੀ ਕਰਤਾ। ਇਹ ਦੇਖ ਕੇ ਮੈਨੂੰ ਐਂ ਲੱਗਦਾ ਵੀ ਕੁੜੀਆਂ ਦੀ ਸਾਡੇ ਮੁਲਕ 'ਚ ਆਹੀ ਹਾਲਤ ਰਹੂਗੀ। ਨਾ ਕੁੜੀਆਂ ਘਰਾਂ ਵਿੱਚ ਸੇਫ ਆ, ਨਾ ਨੌਕਰੀ 'ਤੇ ਸੇਫ ਆ। ਜੇ ਵਿਆਹ ਕਰ ਦਿੰਦੇ ਹਾਂ ਤਾਂ ਸਹੁਰਿਆਂ ਦੇ ਘਰ ਵਿੱਚ ਸੇਫ ਨਹੀਂ। ਡੋਮੈਸਟਿਕ ਵਾਇਲੈਂਸ, ਘਰੇਲੂ ਹਿੰਸਾ, ਸੱਸਾਂ ਸਹੁਰਿਆਂ ਦੇ ਤਾਨੇ ਮਿਹਣੇ, ਦਾਜ ਦਹੇਜ ਪਿੱਛੇ ਤੰਗ ਹੋਣਾ। ਜੇ ਮੁੰਡਾ ਗੈਰ ਜ਼ਿੰਮੇਦਾਰ ਹੋਵੇ ਜਿਹਦੇ ਨਾਲ ਕੁੜੀ ਨੂੰ ਆਪਾਂ ਵਿਆਹ ਦਿੰਦੇ ਹਾਂ, ਤਾਂ ਕੁੜੀ ਦੀ ਪੂਰੀ ਜ਼ਿੰਦਗੀ ਤਬਾਹ ਹੋ ਜਾਂਦੀ ਆ। ਇਹਨਾਂ ਚੀਜ਼ਾਂ ਦਾ ਕੋਈ ਹੱਲ ਲੱਭਿਆ ਹੀ ਨਹੀਂ ਲੱਭਦਾ। ਜਾਂ ਤਾਂ ਸਾਡੀਆਂ ਸਰਕਾਰਾਂ ਇਹੋ ਜਿਹਾ ਸਖਤ ਰੂਲ ਬਣਾਉਣ ਵੀ ਇੰਨਾ ਖੌਫ ਹੋਵੇ, ਜਿਹੜੇ ਕੀੜੇ ਮਕੌੜੇ ਵਾਇਰਸ ਹੁੰਦੇ ਆ, ਕੁੜੀਆਂ ਦਾ ਰੇਪ ਕਰਦੇ ਆ, ਟਾਰਗੇਟ ਕਰ ਲੈਂਦੇ ਆ, ਫਿਰ ਉਹਨਾਂ ਨੂੰ ਐਂ ਹੁੰਦਾ ਵੀ ਸਾਨੂੰ ਤਾਂ 5-7 ਸਾਲ ਐਂ ਘੁਮਾਉਂਦੇ ਰਹਿਣਾ ਜੇਲ੍ਹ ਵਿੱਚ, ਕਿਸੇ ਨੇ ਕੋਈ ਸਜ਼ਾ ਨਹੀਂ ਦੇਣੀ ਹੈਗੀ ਜਲਦੀ ਜਲਦੀ। ਜਦ ਤੱਕ ਸਖਤ ਕਾਨੂੰਨ ਨਹੀਂ ਬਣਦੇ ਆਪਣੇ ਮੁਲਕ ਵਿੱਚ, ਮੈਨੂੰ ਨਹੀਂ ਲੱਗਦਾ ਵੀ ਇਹ ਜਿਹੜਾ ਗੰਦ ਆ ਕਦੇ ਸਾਫ਼ ਵੀ ਹੋਊਗਾ। ਕੁੜੀ ਬਣ ਕੇ ਪੈਦਾ ਹੋਣ ਦਾ ਤਾਂ ਸਭ ਤੋਂ ਪਹਿਲਾਂ ਤਾਂ ਆਹੀ ਆ ਕਿ ਜਿਹੜੀ ਆਹ ਜਿੱਲਤ ਸਹਿਣੀ ਪੈਂਦੀ ਆ ਵੀ ਕਦੇ ਵੀ ਸੈਕਸੁਅਲ ਹਰਾਸਮੈਂਟ ਹੋ ਸਕਦੀ ਆ ਕੁੜੀ ਦੀ, ਨੌਕਰੀ 'ਤੇ, ਘਰ 'ਤੇ, ਕਿਤੇ ਵੀ, ਕਿਤੇ ਵੀ ਕੁੜੀਆਂ ਸੇਫ ਨਹੀਂ ਆਪਣੇ ਆਪ ਨੂੰ ਮਹਿਸੂਸ ਕਰ ਸਕਦੀਆਂ ਆਪਣੇ ਮੁਲਕ ਵਿੱਚ। ਕੋਲਕਾਤਾ ਵਿੱਚ ਇੱਕ ਹਸਪਤਾਲ ਦੇ ਅੰਦਰ ਸ਼ਿਫਟ ਲਾ ਕੇ ਰਾਤ ਦੀ ਆਪਣੀ ਡਿਊਟੀ 'ਤੇ ਖਾਣਾ ਖਾ ਕੇ ਸਟਾਫ ਦੇ ਨਾਲ ਬੰਦਾ ਰੈਸਟ ਕਰਨ ਲਈ ਕਿਤੇ ਨਾ ਕਿਤੇ ਤਾਂ ਬੈਠਦਾ ਹੀ ਆ। ਅਤੇ ਹੁਣ ਜਿੱਥੇ ਇੱਕ ਕੁੜੀ ਜੋਬ ਕਰਦੀ ਆ, ਉੱਥੇ ਉਹ ਇਹ ਦੇਖ ਕੇ ਬੈਠੇ ਵੀ ਮੇਰੇ ਲਈ ਕਿਹੜੀ ਜਗ੍ਹਾ ਸੇਫ ਹੈ ਕਿ ਨਹੀਂ, ਜੇ ਅੱਖ ਲੱਗ ਵੀ ਗਈ ਤਾਂ ਪਤਾ ਨਹੀਂ ਕਿਹੜਾ ਭਾਣਾ ਵਾਪਰੂਗਾ। ਬਹੁਤ ਦੁੱਖ ਹੋਇਆ ਦੇਖ ਕੇ ਕਿ ਇੱਕ ਕੁੜੀ ਦੀ ਜਾਨ ਚਲੇ ਗਈ, ਉਹਨੂੰ ਮਾਰਤਾ ਗਿਆ ਰੇਪ ਕਰਕੇ, ਇੰਨੀ ਜਿੱਲਤ ਦੀ ਮੌਤ ਦੇ ਕੇ।
ਆਪਣੀਆਂ ਸਰਕਾਰਾਂ ਨੂੰ, ਲੋਕਾਂ ਨੂੰ ਜਿੱਥੋਂ ਤੱਕ ਪੋਸੀਬਲ ਹੋਵੇ ਰੂਲਸ ਬਹੁਤ ਸਖਤ ਬਣਾ ਦੇਣੇ ਚਾਹੀਦੇ ਆ ਅਤੇ ਬਹੁਤ ਬੜੇ ਲੈਵਲ 'ਤੇ ਸਮਾਜ ਨੂੰ ਸੁਧਾਰਨ ਦੀ ਜ਼ਰੂਰਤ ਆ ਅਤੇ ਹੱਲ ਲੱਭਣੇ ਚਾਹੀਦੇ ਆ ਵੀ ਅਸੀਂ ਔਰਤਾਂ ਨੂੰ, ਨੌਕਰੀ ਕਰਨ ਵਾਲੀਆਂ ਨੂੰ, ਘਰਾਂ ਰਹਿਣ ਵਾਲੀਆਂ ਨੂੰ, ਆਪਣੀਆਂ ਧੀਆਂ ਨੂੰ ਕਿਵੇਂ ਜ਼ਿਆਦਾ ਤੋਂ ਜ਼ਿਆਦਾ ਪ੍ਰੋਟੈਕਸ਼ਨ ਦੇ ਸਕੀਏ, ਉਹਨਾਂ ਨੂੰ ਸੇਫ ਮਹਿਸੂਸ ਕਰਾ ਸਕੀਏ ਉਹਨਾਂ ਦੇ ਆਪਣੇ ਮੁਲਕ ਦੇ ਵਿੱਚ।